ਗੱਦੀ ਸਾਂਭ ਲਈ ਗਈ ਹੈ। ਦੱਸ ਦਈਏ ਕਿ ਸਿਰਸਾ ਸਥਿਤ dera jagmalwali 'ਚ ਸਮਾਗਮ ਹੋਇਆ। ਐਕਸਕਲੂਸਿਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ news eighteen punjab ਤੇ। ਡੇਰਾ ਬਿਆਸ ਮੁਖੀ ਵੀ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਏ ਨੇ। ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਦਸਤਾਰਬੰਦੀ ਕੀਤੀ ਹੈ। ਤਸਵੀਰਾਂ ਦੇਖ ਰਹੇ ਹੋ ਤੁਸੀਂ, ਐਕਸਕਲੂਸਿਵ ਤਸਵੀਰਾਂ। ਦਾਦੂਵਾਲ ਮੌਜੂਦ ਨੇ, ਬਾਬਾ ਗੁਰਿੰਦਰ ਸਿੰਘ ਢਿੱਲੋਂ ਮੌਜੂਦ ਨੇ, ਰਾਧਾ ਸੁਆਮੀ ਡੇਰੇ ਦੇ ਮੁਖੀ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ jagmalwali ਪਹੁੰਚੇ ਨੇ।
ਉਹਨੇ ਸਤਸੰਗ ਕਰਨਾ ਸ਼ੁਰੂ ਕਰਨ, ਸੰਗਤ ਨੂੰ ਦਰਸ਼ਨ ਕਰਨ
ਸਿਰਸਾ ਸਥਿਤ ਡੇਰਾ ਏ jagmalwali, ਜਿੱਥੇ ਬਾਬਾ ਵਰਿੰਦਰ ਸਿੰਘ ਢਿੱਲੋਂ ਦੇ ਵੱਲੋਂ ਡੇਰੇ ਦੀ ਗੱਦੀ ਸਾਂਭੀ ਗਈ ਹੈ। ਦੱਸ ਦਈਏ ਕਿ dera jagmalwali 'ਚ ਪਹਿਲਾਂ ਵਕੀਲ ਸਾਹਿਬ ਜਿਹੜੇ ਨੇ ਉਹ ਗੱਦੀ ਨਸ਼ੀਨ ਸਨ, ਉਹਨਾਂ ਦਾ ਦੇਹਾਂਤ ਹੋ ਗਿਆ, ਜਿਸ ਤੋਂ ਬਾਅਦ ਹੁਣ ਅਗਲਾ ਜੋ ਗੱਦੀ ਨਸ਼ੀਨ ਹੈ ਉਹ ਬਾਬਾ ਵਰਿੰਦਰ ਢਿੱਲੋਂ ਨੇ ਤੇ ਉਹਨਾਂ ਦੇ ਵੱਲੋਂ ਇਹ ਗੱਦੀ ਸਾਂਭੀ ਗਈ ਹੈ। ਸਿਰਸਾ ਸਥਿਤ dera jagmalwali ਦੇ ਵਿੱਚ ਸਮਾਗਮ ਹੋਇਆ ਹੈ। ਖਾਸ ਗੱਲ ਇਹ ਰਹੀ ਹੈ ਕਿ ਪ੍ਰਮੁੱਖ ਸ਼ਖਸੀਅਤਾਂ ਦੀ ਮੌਜੂਦਗੀ ਦੇ ਵਿੱਚ ਗੱਦੀ ਸਾਂਭੀ ਹੈ। ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਵੱਲੋਂ ਦਸਤਾਰਬੰਦੀ ਕੀਤੀ ਗਈ ਹੈ। ਇਸ ਦੇ ਨਾਲ ਹੀ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਵੀ ਤੁਹਾਨੂੰ ਨਜ਼ਰ ਆ ਰਹੇ ਨੇ। ਐਕਸਕਲੂਸਿਵ ਤਸਵੀਰਾਂ news eighteen punjab ਤੇ ਤੁਹਾਨੂੰ ਦੇਖ ਰਹੇ ਹਾਂ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਸੂਰਜਪਾਨ ਜੁੜ ਰਹੇ ਨੇ। ਉਸ ਤੋਂ ਪਹਿਲਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਬਾਬਾ ਗੁਰਿੰਦਰ ਸਿੰਘ ਢਿੱਲੋਂ ਡੇਰਾ ਬਿਆਸ ਦੇ ਮੁਖੀ ਦੇ ਵੱਲੋਂ ਦਸਤਾਰਬੰਦੀ ਕੀਤੀ ਗਈ ਹੈ।
ਮੈਂ ਬੇਨਤੀ ਕੀਤੀ ਹੈ ਬਾਬਾ ਜੀ ਨੂੰ ਕਿ ਉਹਨੇ ਸਤਸੰਗ ਕਰਨਾ ਸ਼ੁਰੂ ਕਰਨ, ਸੰਗਤ ਨੂੰ ਦਰਸ਼ਨ ਕਰਨ ਕਰਨਾ ਸ਼ੁਰੂ ਕਰਨ।
dera jagmalwali sirsa ਦੇ ਨਵੇਂ ਗੱਦੀ ਨਸ਼ੀਨ ਵਰਿੰਦਰ ਢਿੱਲੋਂ, ਬਾਬਾ ਵਰਿੰਦਰ ਢਿੱਲੋਂ।
ਮੈਂ ਬੇਨਤੀ ਕੀਤੀ ਹੈ ਬਾਬਾ ਜੀ ਨੂੰ ਕਿ ਉਹਨੇ ਸਤਸੰਗ ਕਰਨਾ ਸ਼ੁਰੂ ਕਰਨ, ਸੰਗਤ ਨੂੰ ਦਰਸ਼ਨ ਕਰਨ ਕਰਨਾ ਸ਼ੁਰੂ ਕਰਨ।
Tapi.
ਮੈਂ ਬੇਨਤੀ ਕੀਤੀ ਹੈ ਬਾਬਾ ਜੀ ਨੂੰ ਕਿ ਉਹਨੇ ਸਤਸੰਗ ਕਰਨਾ ਸ਼ੁਰੂ ਕਰਨ, ਸੰਗਤ ਨੂੰ ਦਰਸ਼ਨ ਕਰਨ ਕਰਨਾ ਸ਼ੁਰੂ ਕਰਨ।
ਤਾਂ ਇਸ ਵੇਲੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। dera jagmalwali ਦੇ ਵਾਰਿਸ ਦੇ ਵੱਲੋਂ ਗੱਦੀ ਸਾਂਭ ਲਈ ਗਈ ਹੈ। ਬਾਬਾ ਵਰਿੰਦਰ ਢਿੱਲੋਂ ਦੇ ਵੱਲੋਂ ਡੇਰੇ ਦੀ ਗੱਦੀ ਸਾਂਭੀ ਗਈ ਹੈ।
ਸਿਰਸਾ ਸਥਿਤ dera jagmalwali ਦੇ ਵਿੱਚ ਸਮਾਗਮ ਹੋਇਆ ਤੇ ਖਾਸ ਗੱਲ ਇਹ ਹੈ ਕਿ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਵੱਲੋਂ ਦਸਤਾਰਬੰਦੀ ਕੀਤੀ ਗਈ ਹੈ ਤੇ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਵੀ ਇਸ ਮੌਕੇ ਮੌਜੂਦ ਰਹੇ ਨੇ।
ਬੇਨਤੀ ਕੀਤੀ ਹੈ ਬਾਬਾ ਜੀ ਨੂੰ ਕਿ ਹੁਣ ਇਹ ਸਤਸੰਗ ਕਰਨਾ ਸ਼ੁਰੂ ਕਰਨ, ਸੰਗਤ ਨੂੰ ਦਰਸ਼ਨ ਕਰਨ ਕਰਨਾ ਸ਼ੁਰੂ ਕਰਨ।
ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਸੂਰਜਭਾਨ ਫੋਨ ਲਾਈਨ ਤੇ ਮੌਜੂਦ ਨੇ। ਸੂਰਜ, ਵੱਡਾ ਅਪਡੇਟ ਕਿਉਂਕਿ dera jagmalwali ਜਿੱਥੇ ਪਹਿਲਾਂ ਵਕੀਲ ਸਾਹਿਬ ਡੇਰੇ ਦੇ ਗੱਦੀ ਨਸ਼ੀਨ ਸਨ ਤੇ ਹੁਣ ਨਵੇਂ ਗੱਦੀ ਨਸ਼ੀਨ ਬਾਬਾ ਵਰਿੰਦਰ ਢਿੱਲੋਂ ਜਿਹੜੇ ਕਿ ਨਵੇਂ ਇਸ ਡੇਰੇ ਦੇ ਵਾਰਿਸ ਨੇ, ਉਹਨਾਂ ਦੇ ਵੱਲੋਂ ਗੱਦੀ ਸਾਂਭ ਲਈ ਗਈ।
ਮੈਂ ਬੇਨਤੀ ਕੀਤੀ ਹੈ ਬਾਬਾ ਜੀ ਨੂੰ ਕਿ ਹੁਣ
ਨਹੀਂ ਹੈ, ਵੱਡੀ ਖਬਰ ਇਹੀ ਹੈ ਕਿ dera jagmalwali ਦੇ ਮਹਾਤਮਾ ਵਰਿੰਦਰ ਢਿੱਲੋਂ ਦੀ ਪਗੜੀ ਦੀ ਰਸਮ ਹੋਈ ਹੈ, ਕਿਉਂਕਿ ਪਹਿਲਾਂ ਵੀ ਇਸ ਚੀਜ਼ ਨੂੰ ਲੈ ਕੇ ਵਿਵਾਦ ਹੋ ਗਿਆ ਸੀ, ਵਸੀਅਤ ਨੂੰ ਲੈ ਕੇ ਵਿਵਾਦ ਹੋਇਆ ਸੀ, ਇੱਕ ਪੱਖ ਨੇ ਵਿਰੋਧ ਕੀਤਾ, ਪਰ ਹੁਣ ਦੁਬਾਰਾ ਤੋਂ ਮਹਾਤਮਾ ਵਰਿੰਦਰ ਢਿੱਲੋਂ ਨੂੰ ਪਗੜੀ ਦੀ ਰਸਮ ਕੀਤੀ ਗਈ ਹੈ।
ਜੀ
ਪਗੜੀ ਦੀ ਰਸਮ ਤੇ ਖਾਸ ਤੌਰ ਤੇ ਪਹੁੰਚੇ ਨੇ ਡੇਰਾ ਬਿਆਸ ਦੇ ਜਿਹੜੇ ਮੁਖੀ ਬਾਬਾ ਗੁਰਿੰਦਰ ਢਿੱਲੋਂ ਤੇ ਉਹਨਾਂ ਦੇ ਨਾਲ ਨਵੇਂ ਥਾਪੇ ਹੋਏ ਮੁਖੀ ਹੈ ਜਿਹੜੇ ਬਾਬਾ ਜਸਦੀਪ ਸਿੰਘ ਗਿੱਲ। ਦੋਨੇ ਚੌਪਰ ਦੇ ਰਾਹੀਂ ਆਉਂਦੇ ਨੇ, ਆ ਕੇ ਅੰਦਰ ਰਸਮ ਹੈ ਜਿਹੜੀ ਪਗੜੀ ਦੀ ਉਹ ਕੀਤੀ ਜਾਂਦੀ ਹੈ ਔਰ ਕਾਫੀ ਵੱਡੀ ਗਿਣਤੀ ਵਿੱਚ ਉੱਥੇ ਸੰਗਤ ਹੈ ਜਿਹੜੀ ਉੱਥੇ ਡੇਰੇ ਦੇ ਵਿੱਚ ਉਹ ਵੀ ਮੌਜੂਦ ਆ। ਔਰ ਉਸ ਦੇ ਨਾਲ ਬਲਜੀਤ ਸਿੰਘ ਦਾਦੂਵਾਲ, ਬਲਜੀਤ ਸਿੰਘ ਦਾਦੂਵਾਲ ਵੀ ਇਸ ਵੀਡੀਓ 'ਚ ਨਜ਼ਰ ਆ ਰਹੇ ਨੇ, ਉਹ ਵੀ ਇਸ ਪ੍ਰੋਗਰਾਮ ਦਾ ਹਿੱਸਾ ਬਣੇ ਨੇ। ਪਗੜੀ ਦੀ ਰਸਮ ਹੈ ਜਿਹੜੀ ਉਹ ਡੇਰਾ ਮੁਖੀ ਨੂੰ ਅਧਿਕਾਰਿਕ ਤੌਰ ਦੇ ਉੱਪਰ ਪਗੜੀ ਦੀ ਰਸਮ ਕੀਤੀ ਗਈ ਹੈ ਔਰ ਕਾਫੀ ਗਿਣਤੀ ਦੇ ਵਿੱਚ ਇੱਥੋਂ ਦੀ ਜਿਹੜੀ ਸੰਗਤ ਸੀ ਉਹ ਵੀ ਪਹੁੰਚੀ ਸੀ।
ਠੀਕ ਹੈ ਸੂਰਜ, ਤੁਹਾਨੂੰ ਰੋਕ ਰਿਹਾ। ਇਸ ਵੇਲੇ ਸਾਡੇ ਨਾਲ ਸਾਬਕਾ ਐਚ ਐਸ ਜੀ ਐਮ ਸੀ ਦੇ ਪ੍ਰਧਾਨ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਵੀ ਮੌਜੂਦ ਨੇ। ਦਾਦੂਵਾਲ ਸਾਹਿਬ, dera jagmalwali sirsa ਦੇ ਵਿੱਚ ਇਹ ਸਮਾਗਮ ਹੋਇਆ ਹੈ, ਉਸ ਦੇ ਵਿੱਚ ਨਵੇਂ ਵਾਰਿਸ ਦੇ ਵੱਲੋਂ ਗੱਦੀ ਸੰਭਾਲ ਲਈ ਗਈ ਹੈ, ਤੁਸੀਂ ਵੀ ਉੱਥੇ ਮੌਜੂਦ ਰਹੇ ਹੋ, ਕਿਸ ਢੰਗ ਦੇ ਨਾਲ ਦੇਖਦੇ ਹੋ? ਬਾਬਾ ਗੁਰਿੰਦਰ ਸਿੰਘ ਢਿੱਲੋਂ ਵੀ ਆਏ ਨੇ, ਪ੍ਰਮੁੱਖ ਸ਼ਖਸੀਅਤਾਂ ਉੱਥੇ ਪਹੁੰਚੀਆਂ ਨੇ।
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਭਾਰਤ ਦੇ ਵਿੱਚ ਅਨੇਕਾਂ ਡੇਰੇ ਨੇ, ਆਪੋ ਆਪਣੇ ਮੱਤ ਦੇ, ਆਪੋ ਆਪਣੀਆਂ ਪਰੰਪਰਾਵਾਂ ਮਰਿਆਦਾਵਾਂ ਨੇ ਉਹਨਾਂ ਦੀਆਂ।
ਜੀ।
ਤਾਂ ਇਸੇ ਤਰ੍ਹਾਂ ਜਿਹੜਾ dera jagmalwali ਹੈ, ਉਹ ਇੱਕ ਇੰਡੀਪੈਂਡੈਂਟ ਡੇਰਾ ਹੈ।
ਜੀ।
ਉੱਥੇ ਸੰਤ ਵਕੀਲ ਬਹਾਦਰ ਚੰਦ ਸੀਗੇ ਜਿਹੜੇ ਪਿਛਲੇ ਸਮੇਂ ਕਾਲ ਚਲਾਣਾ ਕਰ ਗਏ। ਉਹਨਾਂ ਤੋਂ ਪਹਿਲਾਂ ਸੰਤ ਗੁਰਬਖਸ਼ ਸਿੰਘ ਮੈਨੇਜਰ ਸੀ, ਜਿਨ੍ਹਾਂ ਨੇ ਡੇਰਾ ਸਥਾਪਿਤ ਕੀਤਾ ਸੀਗਾ।
ਕੀਤੀ ਹੈ ਬਾਬਾ ਜੀ ਨੂੰ ਕਿ
ਤਾਂ ਜਿਹੜੇ ਸੰਤ ਵਕੀਲ ਸਾਹਿਬ ਸੀਗੇ, ਉਹਨਾਂ ਦਾ ਮੇਰੇ ਨਾਲ ਬਹੁਤ ਪਿਆਰ ਸੀ। ਉਹ ਗੁਰਦੁਆਰਾ ਸਾਹਿਬ ਵੀ ਆਉਂਦੇ ਸੀ, ਤਾਂ ਮੈਂ ਵੀ ਕਈ ਵਾਰ ਉਹਨਾਂ ਨੂੰ ਮਿਲਿਆ।
ਜੀ।
ਉਹ ਹਸਪੀਟਲ ਸੀ, ਉੱਥੇ ਵੀ ਮੈਂ ਉਹਨਾਂ ਦਾ ਪਤਾ ਲੈ ਕੇ ਆਇਆ ਸੀ। ਤਾਂ ਉਹਨਾਂ ਦੇ ਨਾਲ ਜੋ ਮਹਾਤਮਾ ਬਰਿੰਦਰ ਜੀ ਰਹਿੰਦੇ ਸੀਗੇ ਔਰ ਉਹਨਾਂ ਨੂੰ ਆਪਣੀ ਵਸੀਅਤ ਜਿਹੜੀ ਸੀਗੀ ਉਹ ਡੇਢ ਸਾਲ ਪਹਿਲਾਂ ਹੀ ਉਹ ਲਿਖ ਗਏ ਸੀਗੇ ਬਕਾਇਦਾ ਬੋਲ ਕੇ ਵੀ।
ਜੀ, ਜੀ
ਤਾਂ ਜਦੋਂ ਅਕਾਲ ਚਲਾਣਾ ਕੀਤੇ ਨੇ, ਉਹਨਾਂ ਤੋਂ ਬਾਅਦ ਥੋੜ੍ਹਾ ਜਿਹਾ ਕੰਟਰੋਵਰਸੀ ਪੈਦਾ ਹੋਈ ਸੀ ਕੁਝ ਸੇਵਾਦਾਰਾਂ ਦੇ ਵੱਲੋਂ ਬਾਹਰ, ਜਿਹੜੀ ਡੇਰੇ ਦੇ ਅੰਦਰ ਨਹੀਂ ਸੀ, ਡੇਰੇ ਤੋਂ ਬਾਹਰ ਜਿਹੜੇ ਕੋਈ ਫੇਸਬੁੱਕ ਮੀਡੀਆ ਦੇ ਉੱਪਰ, ਸੋਸ਼ਲ ਮੀਡੀਆ ਤੇ ਮੈਂ ਦੇਖਿਆ ਇੱਕ ਦੋ ਪਰਸਨ ਸਨ, ਤਾਂ ਉਹਦੇ ਨਾਲ ਸੰਗਤ ਦੇ ਵਿੱਚ ਥੋੜ੍ਹਾ ਜਿਹਾ ਭ੍ਰਾਂਤੀ ਜਿਹੜਾ ਭਰਮ ਜਿਹਾ ਫੈਲਿਆ ਸੀਗਾ ਵੀ ਕੀ ਹੈ ਸਾਰਾ।
ਜੀ, ਜੀ,
ਜਦੋਂ ਕਿ ਸਾਰਾ ਜੋ ਉਹਨਾਂ ਦਾ ਟਰਸਟ ਸੀ, ਉਹਨਾਂ ਨੇ ਟਰਸਟ ਨੇ ਵੀ ਉਹਨਾਂ ਨੂੰ ਜ਼ਿੰਮੇਵਾਰੀ, ਸੰਤ ਵਕੀਲ ਸਾਹਿਬ ਦੇ ਪਰਿਵਾਰ ਨੇ ਵੀ ਜ਼ਿੰਮੇਵਾਰੀ ਅੱਗੇ ਜੋ ਸੰਸਥਾ ਨੂੰ ਚਲਾਉਣ ਦੀ ਉਹਨਾਂ ਨੂੰ ਦਿੱਤੀ ਸੀਗੀ।
ਜੀ।
ਤਾਂ ਉਸ ਵੇਲੇ ਜੋ ਡੇਰਾ ਬਿਆਸ ਮੁਖੀ ਨੇ ਇਹ ਬਾਹਰ ਸੀ, ਵਿਦੇਸ਼ ਸੀਗੇ।
ਤਾਂ ਹੁਣ ਇਹ ਵਾਪਸ ਆਏ ਸੀ ਆਪਣੇ ਅਸਥਾਨ ਦੇ ਉੱਪਰ, ਤਾਂ ਇਹ ਅਫਸੋਸ ਕਰਨ ਵਾਸਤੇ ਅੱਜ ਉਹਨਾਂ ਦੇ ਕੋਲ dera jagmalwali ਪੁੱਜੇ ਹੋਏ ਸੀਗੇ।
ਹੁਣ ਇਹ ਸਤਸੰਗ ਕਰਨਾ ਸ਼ੁਰੂ ਕਰਨ, ਸੰਗਤ ਨੂੰ ਦਰਸ਼ਨ ਕਰਨ ਕਰਨਾ ਸ਼ੁਰੂ ਕਰਨ।
ਤਾਂ ਉੱਥੇ ਮੌਕੇ ਤੇ ਉਹਨਾਂ ਨੇ ਜਿਹੜਾ ਸੀਗਾ ਉਹ ਸਾਰੀ ਸੰਗਤ ਨੂੰ ਵੀ ਮਿਲੇ ਔਰ ਉਹਨਾਂ ਨੇ ਅੱਗੇ ਉਹਨਾਂ ਨੂੰ ਆਪਣੇ ਜਿਹੜਾ ਸੀਗਾ ਦਸਤਾਰ ਵੀ ਭੇਟ ਕੀਤੀ, ਆਪਣੇ ਹੱਥਾਂ ਨਾਲ ਉਹਨਾਂ ਨੇ ਦਸਤਾਰ ਵੀ ਸਜਾਈ ਔਰ ਉਹਨਾਂ ਨੂੰ ਇਹ ਵੀ ਕਿਹਾ,
ਬਿਲਕੁਲ ਦਾਦੂਵਾਲ ਸਾਹਿਬ, ਥੋੜਾ ਜਿਹਾ ਇੱਥੇ ਸਮਝਣਾ ਵੀ ਚਾਹਾਂਗੇ, ਕਿਉਂਕਿ ਬਹੁਤ ਵਾਰ ਜਦੋਂ ਇਹ ਵੀਡੀਓ ਜਾਏਗੀ ਤਾਂ ਇਸ ਦੇ ਵਿੱਚ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਬੋਲਿਆ ਜਾ ਰਿਹਾ ਏ ਤੇ ਸਿਰਸਾ ਵੀ ਨਾਲ ਹੀ ਆ ਜਾਂਦਾ ਹੈ, ਤੇ ਸੱਚਾ ਸੌਦਾ ਡੇਰੇ ਦਾ ਤੇ jagmalwali ਡੇਰੇ ਦਾ ਆਪਸ ਦੇ ਵਿੱਚ ਕੋਈ ਕਨੈਕਸ਼ਨ ਹੈ, ਫਰਕ ਹੈ, ਇਹ
ਬੇਨਤੀ ਕੀਤੀ ਹੈ ਬਾਬਾ ਜੀ ਨੂੰ ਕਿ
ਹਾਂ,
ਸਮਝਣਾ ਚਾਹਾਂਗੇ।
ਹੁਣ ਇਹ ਸਤਸੰਗ ਕਰਨਾ ਸ਼ੁਰੂ ਕਰਨ, ਸੰਗਤ ਨੂੰ ਦਰਸ਼ਨ ਕਰਨ ਕਰਨਾ ਸ਼ੁਰੂ ਕਰਨ।
ਜਿਹੜੇ ਸਾਹ ਮਸਤਾਨਾ ਹੋਏ ਨੇ ਨਾ ਇੱਥੇ, ਜਿਨ੍ਹਾਂ ਨੇ ਡੇਰਾ ਸਰਸਾ ਸਥਾਪਿਤ ਕੀਤਾ ਸੀ, ਉਹਨਾਂ ਦੇ ਨਾਲ ਹੀ ਜਿਹੜੇ ਸੰਤ ਗੁਰਬਖਸ਼ ਸਿੰਘ ਮੈਨੇਜਰ ਸੀਗੇ।
ਜੀ ਜੀ
ਪਰ ਜਦੋਂ ਉਹਨਾਂ ਨੇ ਅੱਗੇ ਉੱਥੇ ਸੰਤ ਸਤਨਾਮ ਸਿੰਘ ਜਿਹੜੇ ਸੀਗੇ ਜਲਾਲਾਣਾ ਦੇ, ਉਹਨਾਂ ਨੂੰ ਜ਼ਿੰਮੇਵਾਰੀ ਦੇ ਦਿੱਤੀ ਸੀ, ਤਾਂ ਜਿਹੜੇ ਸੰਤ ਮੈਨੇਜਰ ਸਾਹਿਬ ਸੀ ਉਹਨਾਂ ਨੇ ਆ ਕੇ ਵੱਖਰਾ ਡੇਰਾ ਸਥਾਪਿਤ ਕਰ ਲਿਆ ਸੀ।
ਜੀ।
ਸਗੋਂ ਇਹਨਾਂ ਦੇ ਆਪਸ ਦੇ ਵਿੱਚ ਕੰਟਰੋਵਰਸੀ ਵੀ ਰਹੀ, ਕੁਛ ਜਿਹੜਾ ਸੀਗਾ ਦੁਰਘਟਨਾਵਾਂ ਵੀ ਹੋਈਆਂ, ਪਰ ਜਿਹੜਾ ਸੰਤ ਵਕੀਲ ਬਹਾਦਰ ਚੰਦ ਜੀ ਜਾਂ ਸੰਤ ਮੈਨੇਜਰ ਸਾਹਿਬ, ਇਹ ਭਗਤੀ ਭਾਵਨਾ ਦੀ ਗੱਲ ਹੈ। ਗੁਰੂ ਘਰਾਂ ਦੇ ਵਿੱਚ ਵੀ ਆਲੇ ਦੁਆਲੇ ਪਿੰਡਾਂ ਜਗਮਾਲ ਵਾਲੀ ਆ, ਹੱਸੂ ਹੈ, ਤਿਗੜੀ ਆ, ਕਿਉਂਕਿ ਮੇਰੇ ਗੁਰਦੁਆਰਾ ਦਾਦੂ ਸਾਹਿਬ ਦੇ ਬਿਲਕੁਲ ਨਾਲ ਹੀ ਹੈ, ਪੰਦਰਾਂ ਮਿੰਟ ਦਾ ਰਸਤਾ ਹੈ।
ਜੀ।
ਤਾਂ ਉਹ ਗੁਰਦੁਆਰਿਆਂ 'ਚ ਜਾਂਦੇ ਸੀ। ਇਹਨਾਂ ਦਾ ਉਹਨਾਂ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਕਨੈਕਸ਼ਨ ਨਹੀਂ, ਇਹ ਇੱਕ ਵੱਖਰਾ ਡੇਰਾ ਹੈ, ਇੱਕ ਵੱਖਰੀ ਇਹਨਾਂ ਦਾ ਮਤਲਬ ਜਿਹੜਾ ਸੀਗਾ ਡੇਰਾ ਸਥਾਪਿਤ ਹੋ ਗਿਆ ਸੀਗਾ।
ਜੀ। ਹੂੰ
ਭਾਵੇਂ ਇਹਨਾਂ ਦਾ ਮੁੱਢ ਸਾਰਿਆਂ ਦਾ ਹੀ ਡੇਰਾ ਬਿਆਸ ਸੀ, ਡੇਰਾ ਬਿਆਸ ਤੋਂ ਹੀ ਉਹ ਮਸਤਾਨਾ ਜੀ ਜਿਹੜੇ ਸੀਗੇ ਉਹ ਇੱਥੇ ਆਏ ਸੀਗੇ ਬਾਬਾ ਸਾਵਣ ਸਿੰਘ ਤੋਂ ਅੱਗੇ।
ਜੀ।
ਤਾਂ ਮਸਤਾਨਾ ਜੀ ਦੇ ਜਿਹੜੇ ਸੀਗੇ ਨਾਲ ਉਹ ਗੁਰਭਾਈ ਸੀਗੇ ਆਪਣਾ ਗੁਰਬਖਸ਼ ਮੈਨੇਜਰ ਸਿੰਘ, ਮੈਨੇਜਰ ਸਾਹਿਬ ਜੀ ਗੁਰਬਖਸ਼ ਸਿੰਘ ਜੀ।
ਹੂੰ ਜੀ।
ਤਾਂ ਇੱਥੇ ਜਿਹੜਾ ਡੇਰਾ ਹੈਗਾ ਉਹ ਬੜਾ ਪੁਰਾਣਾ, ਇਲਾਕੇ 'ਚ ਬੜਾ ਪ੍ਰੇਮ ਪਿਆਰ ਹੈ ਸਾਰਿਆਂ ਨਾਲ, ਸੰਗਤਾਂ ਨਾਲ, ਗੁਰੂ ਘਰਾਂ ਨਾਲ ਵੀ ਤਾਲਮੇਲ ਆ ਉਹਨਾਂ ਦਾ।
ਜੀ।
ਤੇ ਜਿਹੜਾ ਨਾਅਰਾ ਹੈ ਉਹ ਨਾਅਰਾ ਜ਼ਰੂਰ ਇੱਕ ਹੈ ਕਿ ਜਿਹੜਾ ਡੇਰਾ ਸਰਸਾ ਦਾ ਨਾਅਰਾ ਵੀ ਉਹੀ ਹੈ ਤੇ dera jagmalwali ਦਾ ਵੀ ਨਾਅਰਾ ਜਿਹੜਾ ਆਪਸ ਵਿੱਚ ਮਿਲਣ ਦਾ ਉਹ ਉਹੀ ਹੈ।
ਹੂੰ ਜੀ।
ਤਾਂ ਅੱਜ ਜਿਹੜਾ ਸੰਤ ਬਿਆਸ ਵਾਲੇ ਆਏ ਸੀ, ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਜੋ ਤੁਹਾਨੂੰ ਵਕੀਲ ਸਾਹਿਬ ਨੇ ਸੇਵਾਵਾਂ ਲਾਈਆਂ ਨੇ ਆਪਣੀ ਸੰਸਥਾ ਚਲਾਉਣ ਦੀਆਂ, ਉਹਨਾਂ ਸੇਵਾਵਾਂ ਨੂੰ ਤੁਸੀਂ ਨਿਭਾਓ, ਜ਼ਿੰਮੇਵਾਰੀ ਨਿਭਾਓ, ਭਜਨ ਬੰਦਗੀ ਕਰੋ, ਸੰਗਤਾਂ ਨੂੰ ਸੇਵਾ ਦੇ ਨਾਮ ਦੇ ਮਾਰਗ ਤੇ ਜਿਹੜਾ ਹੈਗਾ ਉਹ ਲਾਓ।
ਹੂੰ ਠੀਕ ਹੈ, ਬਹੁਤ ਧੰਨਵਾਦ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਜੀ ਸਾਡੇ ਨਾਲ ਜੁੜਨ ਦੇ ਲਈ, ਤੇ ਤੁਸੀਂ ਬਹੁਤ ਵਧੀਆ ਢੰਗ ਦੇ ਨਾਲ ਇਹ ਜਾਣਕਾਰੀ ਵੀ ਸਾਡੇ ਨਾਲ ਸਾਂਝੀ ਕੀਤੀ ਹੈ ਕਿ ਡੇਰਾ ਸਿਰਸਾ ਜਿਹੜਾ ਇਹ ਸੱਚਾ ਸੌਦਾ ਉਹ ਵੱਖ ਹੈ ਤੇ dera jagmalwali ਜਿਹੜਾ ਅਲੱਗ ਹੈ, ਤੇ ਇਹ ਡੇਰਾ ਬਿਆਸ ਤੋਂ ਹੀ ਅੱਗੇ ਜਿਹੜਾ ਡੇਰਾ ਬਣਿਆ ਸੀਗਾ, ਤੇ ਇੱਥੇ Baba Gurinder Singh Dhillon ਹੁਣ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਦਸਤਾਰਬੰਦੀ ਕੀਤੀ ਗਈ ਹੈ। ਜੋ ਬਾਬਾ ਵਰਿੰਦਰ ਢਿੱਲੋਂ ਜਿਹੜੇ ਗੱਦੀ ਨਸ਼ੀਨ ਨੇ ਹੁਣ, ਜਿਨ੍ਹਾਂ ਦੇ ਵੱਲੋਂ ਡੇਰੇ ਦੀ ਗੱਦੀ ਸਾਂਭੀ ਗਈ ਹੈ ਇਸ ਵੇਲੇ।
ਬੇਨਤੀ ਕੀਤੀ ਹੈ ਬਾਬਾ ਜੀ ਨੂੰ ਕਿ ਹੁਣ ਇਹ ਸਤਸੰਗ ਕਰਨਾ ਸ਼ੁਰੂ ਕਰਨ, ਸੰਗਤ ਨੂੰ ਦਰਸ਼ਨ ਕਰਨ ਕਰਨਾ ਸ਼ੁਰੂ ਕਰਨ।
ਤਾਂ ਸਿਰਸਾ ਸਥਿਤ ਹੈ dera jagmalwali, ਜਿਸ ਦੇ ਵਿੱਚ ਇਹ ਸਮਾਗਮ ਹੋਇਆ, ਤੇ ਡੇਰਾ ਬਿਆਸ ਮੁਖੀ Baba Gurinder Singh Dhillon ਦੇ ਨਾਲ ਨਾਲ ਜਸਦੀਪ ਸਿੰਘ ਗਿੱਲ ਵੀ ਜਿਹੜੇ ਨੇ ਮੌਜੂਦ ਰਹੇ ਨੇ ਤੇ ਇਸ ਦੇ ਨਾਲ ਹੀ ਸਾਬਕਾ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਹਰਿਆਣਾ ਦੇ ਬਲਜੀਤ ਸਿੰਘ ਦਾਦੂਵਾਲ ਵੀ ਖਾਸ ਤੌਰ ਤੇ ਮੌਜੂਦ ਰਹੇ। ਐਕਸਕਲੂਸਿਵ ਤਸਵੀਰਾਂ ਤੁਹਾਨੂੰ News18 Punjab ਤੇ ਦਿਖਾ ਰਹੇ ਹਾਂ। ਹਾਲਾਂਕਿ ਜੋ ਨਾਰਾ ਹੈ, ਜੋ ਸਲੋਗਨ ਹੈ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਉਹ dera jagmalwali ਦਾ ਵੀ ਹੈ ਤੇ ਡੇਰਾ ਸੱਚਾ ਸੌਦਾ ਦਾ ਵੀ ਹੈ।
ਬੇਨਤੀ ਕੀਤੀ ਹੈ ਬਾਬਾ ਜੀ ਨੂੰ ਕਿ ਹੁਣ ਇਹ ਸਤਸੰਗ ਕਰਨਾ ਸ਼ੁਰੂ ਕਰਨ,
ਪਰ ਬਲਜੀਤ ਸਿੰਘ ਦਾਦੂਵਾਲ ਕਹਿੰਦੇ ਨੇ ਕਿ ਜੋ dera jagmalwali ਹੈ ਉਹ ਵੱਖਰਾ ਡੇਰਾ ਹੈ ਤੇ ਇਹਨਾਂ ਦਾ ਜਿਹੜਾ ਕੰਮ ਹੈ ਉਹ ਭਗਤੀ ਵਾਲਾ ਹੈ, ਲੋਕਾਂ ਨੂੰ ਸਹੀ ਰਸਤੇ ਪਾਉਣਾ ਹੈ ਤੇ ਇਸ ਕਰਕੇ ਬਹੁਤ ਨਜ਼ਦੀਕ ਤੋਂ ਉਹ ਇਹਨਾਂ ਦੇ ਨਾਲ ਆਉਂਦੇ ਵੀ ਨੇ, ਇੱਥੇ ਪਹੁੰਚਦੇ ਵੀ ਨੇ ਤੇ ਅੱਜ ਵੀ ਇੱਥੇ ਆਏ ਸੀਗੇ।
ਕਰਨਾ ਸ਼ੁਰੂ ਕਰਨ।
ਤੇ ਇਸੇ ਕਰਕੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਜਿਹੜੇ ਨਵੇਂ ਵਾਰਿਸ ਥਾਪੇ ਗਏ ਨੇ ਡੇਰਾ ਬਿਆਸ ਦੇ ਬਾਬਾ ਜਸਦੀਪ ਸਿੰਘ ਗਿੱਲ, ਉਹ ਵੀ ਪਹੁੰਚੇ ਨੇ ਤੇ ਦਸਤਾਰਬੰਦੀ ਕੀਤੀ ਗਈ ਹੈ। ਹਾਲਾਂਕਿ ਪਿਛਲੇ ਸਮੇਂ ਦੇ ਦੌਰਾਨ ਕੁਝ ਕੰਟਰੋਵਰਸੀ ਵੀ ਹੋਈ ਇਸ ਨੂੰ ਲੈ ਕੇ ਕਿ ਗੱਦੀ ਨਸ਼ੀਨ ਕੌਣ ਹੋਏਗਾ, ਅਗਲਾ ਵਾਰਿਸ ਕੌਣ ਹੋਏਗਾ, ਤਾਂ ਇੱਕ ਵਿਰਾਸਤ ਸਾਹਮਣੇ ਆਈ ਜੋ ਵਕੀਲ ਸਾਹਿਬ ਜਿਹੜੇ ਪਹਿਲਾਂ ਡੇਰੇ ਦੇ ਮੁਖੀ ਸੀ ਉਹਨਾਂ ਦੇ ਵੱਲੋਂ ਦਿੱਤੀ ਗਈ ਸੀ ਤੇ ਜਿਸ ਦੇ ਵਿੱਚ ਬਾਬਾ ਵਰਿੰਦਰ ਢਿੱਲੋਂ ਦਾ ਨਾਮ ਸੀ, ਜਿਨ੍ਹਾਂ ਦੇ ਵੱਲੋਂ ਹੁਣ ਗੱਦੀ ਇਹ ਸਾਂਭ ਲਈ ਗਈ ਹੈ।
ਮੈਂ ਬੇਨਤੀ ਕੀਤੀ ਹੈ ਬਾਬਾ ਜੀ ਨੂੰ ਕਿ ਹੁਣ ਇਹ ਸਤਸੰਗ ਕਰਨਾ ਸ਼ੁਰੂ ਕਰਨ, ਸੰਗਤ ਨੂੰ ਦਰਸ਼ਨ ਕਰਨ ਕਰਨਾ ਸ਼ੁਰੂ ਕਰਨ।
jagmalwali ਡੇਰੇ ਦੇ ਨਵੇਂ ਮੁਖੀ ਬਾਬਾ ਵਰਿੰਦਰ ਢਿੱਲੋਂ ਤੇ ਇਸ ਦੌਰਾਨ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ, ਜਸਦੀਪ ਸਿੰਘ ਗਿੱਲ ਨਵੇਂ ਵਾਰਿਸ ਵੀ ਖਾਸ ਤੌਰ ਤੇ ਪਹੁੰਚੇ ਨੇ। ਹੋਰ ਕਈ ਪ੍ਰਮੁੱਖ ਸ਼ਖਸੀਅਤਾਂ ਵੀ ਇੱਥੇ ਪਹੁੰਚੀਆਂ।